ਜੀਬਾਂ ਕੱਢਦੇ ਸੀਗੇ।
ਜੀਬਾਂ ਕੱਢਦੇ ਨੇ ਇਹ?
ਹੁਣ ਵੀ ਕੱਢਾਂਗਾ, ਕਰ ਲੈ ਕੀ ਕਰਨਾ।
ਕਰ ਲਾ ਕੀ ਕਰਨਾ ਨਾਲੇ ਹੋਰ।
ਲੈ।
ਡੈਡੀ ਜੀ।
ਨਾ ਕਾਦੇ ਕਾਦੇ ਪਿੱਛੇ ਕਾਦੇ ਪਿੱਛੇ ਕੱਢਦੇ ਸੀ?
ਉਹ ਉੱਥੇ ਖੜਾ ਕੱਢੀ ਜਾਂਦਾ ਸੀਗਾ।
ਨਾ ਸਾਡੀ ਛੋਟੀ ਮੰਮੀ ਦਾ, ਵੱਡੀ ਮੰਮੀ ਦਾ, ਕਈਆਂ ਦੇ ਜਵਾਕ ਆ ਸੀ, ਉਹਨਾਂ ਬੜੀ ਕਰ ਲਿਆ।
ਭਾਈ ਖੜਾ ਕਰ ਲਾ, ਕੀ ਕਰ ਲਏਗਾ?
ਸਾਡੀ ਮਾਸੀ ਦਾ ਜਵਾਕ ਬਥੇਰੇ ਆ, ਸਾਡੇ ਆਂਢ ਗੁਆਂਢ ਦੇ ਜਵਾਕ ਬਥੇਰੇ ਆ।
ਨਾਲੇ ਆ ਜਾਂਦਾ ਫਿਰ। ਆਇਆ ਕੱਢੀ ਨੀ ਤੇਰੀ ਕਰਦ।
ਨਾ ਓਏ, ਫਿਰ ਇਹ ਆਪਦੇ ਡੈਡੀ ਨੂੰ ਸੱਦ ਲਿਆਉਂਦੇ ਆ?
ਹਾਂ, ਫਿਰ ਆਪਦੇ ਡੈਡੀ ਨੂੰ ਸੱਦ।
ਹੈ?
ਡੈਡੀ ਆ ਗਿਆ, ਡੈਡੀ ਆ ਗਿਆ, ਡੈਡੀ ਆ ਗਿਆ ਇੱਧਰ, ਡੈਡੀ ਆ ਗਿਆ ਇੱਧਰ।
ਕਿੱਥੇ ਜਾਣੀ ਹੈਗੇ ਬੰਦਾ ਕੈਰੀ ਫੁਕਰਾ।
ਵੀਡੀਓ ਬਣਾ ਕੇ ਕਹਿੰਦੇ ਡੈਡੀ ਆ ਗਿਆ।
ਹਾਂ, ਬੰਦਾ।
ਆ ਆ ਕੁੜੀ ਜੀ ਕੀ ਕਹਿੰਦੀ ਤੈਨੂੰ, ਆ ਚੂੜੇ ਵਾਲੀ?
ਕਹਿੰਦੇ ਡੈਡੀ ਆ ਗਿਆ।
ਇਹ ਤਾਂ ਮੈਂ ਦੋ ਵਾਰੀ ਗਰਦਨ ਨੱਪਤੀ।
ਆਇਆ ਹੁਣ ਆ ਜਾ ਕਿਤੇ ਮਰਜੀ।
ਗਰਦ ਕੱਢਤੀ ਸੀ ਇਹਦੀ?
ਹਾਂ।
ਕਿਹੜੇ ਦੀ, ਕਿਹੜੇ ਦੀ?
ਗਲਤ ਟੱਪ ਗਈ।
ਆਹ ਦੀ ਆਹ ਵਾਲੇ ਦੀ।
ਇਹਦੀ ਇਹਦੀ
ਆ ਬੂਟੇ ਕੋਲੇ ਚਲਾ ਕੇ ਮਾਰਿਆ, ਨੱਪਦਾ ਰੱਖਿਆ ਸੀ ਥੱਲੇ ਤੈਨੂੰ।
ਆਇਆ ਕਿਤੇ ਮਰਜੀ ਆ ਜੀ। ਤੜਕਾ ਕਰਦਾ ਕਰਨੀ ਆਂਦੀ ਆ।
ਆ
ਝੰਡਾ ਦੀ ਕਦਰ ਤਾਂ ਕਰਨੀ ਨੀ ਆਉਂਦੀ, ਦੂਜਾ ਦੀ ਕੀ ਕਰਾਂਗੇ?
ਕਿਤੇ ਮਰਜੀ ਆ ਜੀ।
ਬੇਵਕੂਫ ਕਰਦੇ ਤਾਂ ਪਿੱਛੇ ਨਿਕਲ ਜਾਂਦਾ।
ਆ ਵੀ ਕਿਸੇ ਨੇ ਚੱਕ ਕੇ ਲਿਆਏ ਆ।
ਮੈਨੂੰ ਲੱਗਿਆ।
ਤੈਨੂੰ ਪੱਕਾ ਪਤਾ ਓਏ?
ਹਾਂ, ਪਤਾ ਗਾ।
ਤੂੰ ਚੱਕ ਕੇ ਲਿਆਉਣਾ ਹੋਵੇਗਾ, ਆਹ ਕੋਟ ਕਿਸੇ ਤੋਂ ਮੰਗ ਲਿਆਂਦਾ ਹੋਵੇਗਾ।
ਤੂੰ ਕਹੇਂਗਾ ਮੇਰੇ ਤਾਂ ਖਾਣ ਵਾਲਾ ਹੀ ਵਾ ਤੂੰ।
ਲੈ ਆ ਜਾ ਫਿਰ।
ਆਇਆ ਮੇਰੇ।
ਆ ਜਾ ਫਿਰ ਨਾਲੇ
ਕੀ ਤੋਂ ਕੀ ਮੰਗ ਲਿਆ ਇਹ ਕੀ?
ਦਾ ਵੱਡਾ ਫੁਕਰਾ।
ਕੋਟ।
ਹਾਂ ਓਏ, ਆ ਕੋਟ ਕਿਥੋਂ ਮੰਗ ਕੇ ਲੈ ਕੇ ਪਾਇਆ?
ਨਾ ਵੀ ਖਾਣ ਵਾਲਾ ਹੀ ਵਾ।
ਆਹ ਦੇਖ ਆ ਕਹੀ ਜਾਂਦਾ।
ਤੇਰਾ ਮੰਗਤਾ ਆ ਗਿਆ, ਕੋਟ ਲੈ ਗਿਆ।
ਮਾਰ ਕੇ ਖਤਾ ਲੈ ਫਿਰ।
ਆਇਆ ਬੰਦਾ ਕੇਰੀ ਫੁਕਰਾ।
ਮਾਰ ਕੇ ਖਤਾ। ਮਾਰ ਲੈ, ਮਾਰ ਕੇ ਖਤਾ।
ਮਾਰਿਆ ਜੇ ਮੈਂ। ਤੂੰ ਕੋਈ ਵਿਗਾੜ ਵੀ ਜਾਣਾ ਜੈਸੀ ਮਾਰਿਆ।
ਕੀ?
ਹਾਂ, ਲੇਡੀ ਪਾਦ ਵਿੱਚ ਨਿਕਲ ਉੱਡਿਆ ਕਾਟੋ ਦੀ।
ਫਿਰ ਮਾਰ ਕੇ ਖਤਾ।
ਓਏ ਚੰਗਾ, ਚੌੜ ਨਹੀਂ, ਚੌੜ ਵਾਲੀ ਵੱਖਰੀ ਗੱਲ ਉਹਨੇ, ਲੜਦੇ ਨਹੀਂ ਹੁੰਦੇ ਚੰਗਾ।
ਸਾਡੇ ਚੜ ਗਿਆ ਤੇ ਬੇਇੱਜ਼ਤੀ ਕਰਾਈ ਜਾਂਦਾ।
ਹੁਣ ਤਾਂ ਨਹੀਂ ਲੜਦੇ।
ਆ ਦੇਖ। ਨਾ।
ਲੜਾਂਗੇ।
ਇਹ ਕਾਂਵਲੀ, ਲੜਦੇ ਨਹੀਂ ਹੁੰਦੇ ਚੰਗਾ।
ਅਸਾਂ ਪਹਿਲਾਂ ਕੁਛ ਆਖੀ ਨਹੀਂ ਸੀ ਇਹਨਾਂ ਨੂੰ, ਆ ਜੀਬਾਂ ਕੱਢੀ ਗਿਆ।
ਤੂੰ ਤੇ ਕੋਲ ਪਹਿਲਾਂ ਆ ਕੇ ਲੜਾ ਦਿਆ ਤੇ।
ਚੱਲ ਕੋਈ ਨਹੀਂ, ਚੰਗਾ ਘਰੋਂ ਘਰੀ ਜਾਓ, ਲੜਦੇ ਨਹੀਂ ਹੁੰਦੇ।